ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਘਰ ਦੇ ਵਿੱਚ ਮਿਲਕ ਕੇਕ। ਮਿਲਕ ਕੇਕ ਬਣਾਉਣ ਵਾਸਤੇ ਆਪਾਂ ਲਿਆ 2 ਕਿਲੋ ਦੁੱਧ, ਇਹ ਫੁੱਲ ਕਰੀਮ ਦੁੱਧ ਦਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਫੁੱਲ ਗੈਸ ਤੇ ਚੰਗੀ ਤਰ੍ਹਾਂ ਪਕਾਉਣਾ ਹੈਗਾ ਤੇ ਬਹੁਤ ਵਧੀਆ ਦਾਣੇਦਾਰ ਮਿਲਕ ਕੇਕ ਬਣਾ ਕੇ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਦੁੱਧ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਖੰਡ ਦੀ। ਇਹ ਆਪਣੇ ਕੋਲ ਮੇਜ਼ਰਮੈਂਟ ਦੇ ਹਿਸਾਬ ਨਾਲ 300 ਗ੍ਰਾਮ ਖੰਡ ਆ, ਠੀਕ ਆ ਜੀ। 2 ਕਿਲੋ ਦੁੱਧ ਆ ਆਪਣੇ ਕੋਲ ਤੇ 300 ਗ੍ਰਾਮ ਖੰਡ ਪਾਈ ਆਪਾਂ ਇਹਦੇ ਵਿੱਚ। ਮਿੱਠਾ ਬਿਲਕੁਲ ਸਹੀ ਆਊਗਾ, ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾਇਓ ਜ਼ਰੂਰ। ਤੇ ਲਓ ਜੀ, ਹੁਣ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਤੇ ਜਿੰਨਾ ਤੱਕ ਆਪਣਾ ਦੁੱਧ ਚੰਗੀ ਤਰ੍ਹਾਂ ਗਾੜਾ ਨਹੀਂ ਹੁੰਦਾ ਤੇ ਓਨਾ ਚਿਰ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਘਰ ਦਾ ਕੱਢਿਆ ਹੋਇਆ ਪਿਓਰ ਦੇਸੀ ਘਿਓ। ਬਹੁਤ ਹੀ ਵਧੀਆ ਟੇਸਟੀ ਆਪਾਂ ਜੇ ਮਿਲਕ ਕੇਕ ਬਣਾ ਕੇ ਤਿਆਰ ਕਰਦੇ ਹਾਂ, ਬਹੁਤ ਹੀ ਜ਼ਿਆਦਾ ਵਧੀਆ। ਤੇ ਤੁਸੀਂ ਇਹਨੂੰ ਜ਼ਰੂਰ ਬਣਾਇਓ ਘਰ ਦੇ ਵਿੱਚ, ਬਿਲਕੁਲ ਹਲਵਾਈ ਜੈਸਾ, ਠੀਕ ਹੈ ਜੀ। ਆਪਾਂ ਤਾਂ ਵੈਸੇ ਵੀ ਇਹਦੇ ਵਿੱਚ ਦੇਸੀ ਘਿਓ ਬਣਾ ਕੇ ਤਿਆਰ ਕਰ ਰਹੇ ਹਾਂ। ਇਹ ਤਾਂ ਬਹੁਤ ਹੀ ਵਧੀਆ ਤੇ ਬਹੁਤ ਹੀ ਫਾਇਦੇਮੰਦ ਹੋਊਗੀ, ਤੁਸੀਂ ਜ਼ਰੂਰ ਖਾਇਓ, ਇਹਦਾ ਟੇਸਟ ਵੀ ਬਹੁਤ ਵਧੀਆ ਹੋਊਗਾ ਤੇ ਬਣਾਉਣੀ ਵੀ ਕੋਈ ਜ਼ਿਆਦਾ ਔਖੀ ਨਹੀਂ ਹੈਗੀ, ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਰਹੇ ਹਾਂ। ਲਓ ਜੀ, ਦੁੱਧ ਨੂੰ ਉਬਾਲਾ ਆ ਚੁੱਕਿਆ ਹੈ ਤਾਂ ਆਪਾਂ ਇਹਨੂੰ ਲਗਾਤਾਰ ਹੁਣ ਕਾੜਦੇ ਰਹਿਣਾ, ਕਿਉਂਕਿ ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਆਪਣਾ ਮਿਲਕ ਕੇਕ ਬਣ ਕੇ ਤਿਆਰ ਹੁੰਦਾ ਹੈ। ਤੇ ਇੱਕ ਚਮਚਾ ਪੂਰਾ ਫੁੱਲ ਭਰ ਕੇ ਆਪਾਂ ਇਹਦੇ 'ਚ ਪਾਈ ਆ ਇਲਾਇਚੀ ਪਾਊਡਰ, ਠੀਕ ਆ ਜੀ। ਤੁਸੀਂ ਇਹਨੂੰ ਇਲਾਇਚੀ ਨੂੰ ਕੁੱਟ ਕੇ ਬਿਲਕੁਲ ਦਾਣੇਦਾਰ ਉਹਨੂੰ ਵੀ ਐਡ ਕਰ ਸਕਦੇ ਹੋ, ਪਰ ਛਿਲਕਾ ਨੂੰ ਉਤਾਰ ਕੇ, ਠੀਕ ਆ ਜੀ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਸਾਈਡਾਂ ਤੋਂ ਦੁੱਧ ਬਿਲਕੁਲ ਗਾੜਾ ਹੁੰਦਾ ਜਾ ਰਿਹਾ ਤੇ ਸਾਈਡਾਂ ਤੇ ਲੱਗ ਰਿਹਾ ਹੈ ਤੇ ਆਪਾਂ ਨਾਲ ਦੀ ਨਾਲ ਹੀ ਇਹਨੂੰ ਇੱਥੋਂ ਸਾਈਡਾਂ ਤੋਂ ਉਤਾਰੀ ਜਾਣਾ ਇਸ ਤਰੀਕੇ ਦੇ ਨਾਲ ਤੇ ਦੁੱਧ ਨੂੰ ਲਗਾਤਾਰ ਆਪਾਂ ਹਿਲਾਉਂਦੇ ਰਹਿਣਾ, ਠੀਕ ਆ ਜੀ। ਤੇ ਗੈਸ ਆਪਣਾ ਬਿਲਕੁਲ ਫੁੱਲ ਹੈ ਤੇ ਹੁਣ ਆਪਣਾ ਅੱਧ ਤੋਂ ਥੋੜਾ ਜਿਹਾ ਘੱਟ ਦੁੱਧ ਪੱਕ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਨਾਲ ਚਮਚੇ ਦੇ ਨਾਲ ਥੋੜਾ ਥੋੜਾ ਨਿੰਬੂ ਦਾ ਰਸ ਪਾਈ ਜਾਵਾਂਗੇ, ਠੀਕ ਹੈ ਜੀ। ਆਪਾਂ ਇੱਕ ਨਿੰਬੂ ਨੂੰ ਚੰਗੀ ਤਰ੍ਹਾਂ ਕੱਢ ਲਿਆ ਸੀਗਾ ਨਿਚੋੜ ਕੇ ਤੇ ਉਹਦਾ ਰਸ ਹੌਲੀ ਹੌਲੀ ਕਰਕੇ ਆਪਾਂ ਦੁੱਧ ਦੇ ਵਿੱਚ ਐਡ ਕਰਾਂਗੇ, ਇੱਕੋ ਦਮ ਆਪਾਂ ਨਹੀਂ ਪਾਣਾ ਹੈਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਈਡਾਂ ਤੋਂ ਨਾਲ ਦੀ ਨਾਲ ਜਿਹੜੀ ਮਲਾਈ ਜੰਮ ਰਹੀ ਆ, ਆਪਾਂ ਉਹਨੂੰ ਵੀ ਨਾਲ ਦੀ ਨਾਲ ਉਤਾਰ ਕੇ ਦੁੱਧ ਦੇ ਵਿੱਚ ਮਿਕਸ ਕਰਦੇ ਰਵਾਂਗੇ। ਲਓ ਜੀ, ਇਸ ਤਰੀਕੇ ਨਾਲ ਜਦੋਂ ਵੀ ਆਪਾਂ ਦੁੱਧ ਦੇ ਵਿੱਚ ਖੱਟਾ ਪਾਣਾ ਨਾ, ਦੁੱਧ ਨੂੰ ਥੋੜ੍ਹਾ ਥੋੜ੍ਹਾ ਆਪਾਂ ਫਾੜਾਂਗੇ ਤਾਂ ਹੀ ਤਾਂ ਦਾਣੇਦਾਰ ਮਿਲਕ ਕੇਕ ਬਣ ਕੇ ਆਪਣਾ ਤਿਆਰ ਹੋਊਗਾ। ਤੇ ਇੱਕੋ ਦਮ ਆਪਾਂ ਇਹਨੂੰ ਨਹੀਂ ਐਡ ਕਰਨਾ, ਨਹੀਂ ਤਾਂ ਬਹੁਤ ਜ਼ਿਆਦਾ ਆਪਾਂ ਇੱਕੋ ਦਮ ਪਾ ਦਾਂਗੇ ਨਿੰਬੂ ਤਾਂ ਇੱਕ ਪਨੀਰ ਦੀ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ, ਜਦ ਕਿ ਆਪਾਂ ਉਸ ਤਰੀਕੇ ਨਾਲ ਇਹਨੂੰ ਨਹੀਂ ਤਿਆਰ ਕਰਨਾ। ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਨਿੰਬੂ ਦਾ ਰਸ ਪਾ ਕੇ ਇਸ ਤਰੀਕੇ ਨਾਲ ਦੁੱਧ ਨੂੰ ਫਟਾਣਾ ਤਾਂ ਕਿ ਬਹੁਤ ਵਧੀਆ ਨਿੱਕੇ ਨਿੱਕੇ ਹਲਕੇ ਹਲਕੇ ਦਾਣੇ ਬਣ ਕੇ ਤਿਆਰ ਹੋਣ। ਲਓ ਜੀ, ਦੁੱਧ ਨੂੰ ਨਾਲ ਦੀ ਨਾਲ ਉਬਾਲੀ ਆ ਰਹੀ ਤੇ ਲਗਾਤਾਰ ਆਪਾਂ ਇਹਨੂੰ ਪਕਾਉਂਦੇ ਰਵਾਂਗੇ ਤੇ ਗਾੜਾ ਹੁੰਦਾ ਜਾਂਦਾ। ਦੇਖੋ ਜੀ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਆਪਾਂ ਇਹਨੂੰ ਬਿਲਕੁਲ ਹੀ ਦੁੱਧ ਨੂੰ ਜਮਾਂ ਹੀ ਸੁਕਾ ਦਾਂਗੇ ਤਾਂ ਕਿ ਬਹੁਤ ਹੀ ਵਧੀਆ ਦਾਣੇਦਾਰ ਆਪਣਾ ਮਿਲਕ ਕੇਕ ਬਣ ਕੇ ਤਿਆਰ ਹੋ ਜੇ।
ਆਪਾਂ ਇਹਨੂੰ ਲਗਾਤਾਰ ਪਕਾ ਰਹੇ ਹਾਂ, ਦੇਖੋ ਜੀ, ਕਿਉਂਕਿ ਇਸ ਕੰਮ ਨੂੰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਹੈ, ਪਰ ਬਹੁਤ ਹੀ ਵਧੀਆ ਟੇਸਟੀ ਘਰ ਦੇ ਵਿੱਚ ਇਹ ਮਿਲਕ ਕੇਕ ਬਣ ਕੇ ਤਿਆਰ ਹੁੰਦਾ ਹੈ ਤੇ ਬਹੁਤ ਹੀ ਮਜ਼ੇਦਾਰ ਤੇ ਬਿਲਕੁਲ ਫਰੈਸ਼, ਠੀਕ ਹੈ ਜੀ। ਲਓ ਜੀ, ਜਿਵੇਂ ਜਿਵੇਂ ਆਪਾਂ ਇਹਨੂੰ ਹਿਲਾਉਂਦੇ ਰਹੇ ਪਏ ਹਾਂ, ਉਵੇਂ ਉਵੇਂ ਦੇਖੋ ਇਹਦਾ ਕਲਰ ਵੀ ਚੇਂਜ ਹੁੰਦਾ ਜਾਂਦਾ ਹੈ। ਤੇ ਹੁਣ ਆਪਾਂ ਇਸ ਟਾਈਮ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਭਰ ਕੇ ਹੋਰ ਐਡ ਕੀਤਾ ਹੈ, ਕਿਉਂਕਿ ਦੇਸੀ ਘਿਓ ਪਾਉਣਾ ਜ਼ਰੂਰੀ ਹੈ, ਠੀਕ ਹੈ ਜੀ। ਜਦੋਂ ਆਪਣਾ ਦੁੱਧ ਹੱਦ ਤੋਂ ਜ਼ਿਆਦਾ ਸੁੱਕ ਜਾਂਦਾ, ਉਦੋਂ ਆਪਾਂ ਇਹਦੇ ਵਿੱਚ ਦੇਸੀ ਘਿਓ ਐਡ ਕਰ ਦਿੱਤਾ ਹੈ। ਲਓ ਜੀ, ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਦੇਖੋ ਜੀ, ਬਹੁਤ ਵਧੀਆ ਇਹ ਮਿਲਕ ਕੇਕ ਬਣ ਕੇ ਆਪਣਾ ਤਿਆਰ ਹੋਇਆ। ਜਿਵੇਂ ਜਿਵੇਂ ਸੁੱਕੀ ਜਾਂਦਾ, ਉਵੇਂ ਉਵੇਂ ਹਲਕਾ ਹਲਕਾ ਦਾਣੇਦਾਰ ਬਣ ਕੇ ਤਿਆਰ ਹੋਈ ਜਾਂਦਾ। ਇਸ ਕਰਕੇ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਦੋਂ ਵੀ ਆਪਾਂ ਨਿੰਬੂ ਦਾ ਰਸ ਇਹਦੇ ਵਿੱਚ ਪਾਉਣਾ ਹੈਗਾ, ਚਮਚ ਦੇ ਜ਼ਰੀਏ ਥੋੜ੍ਹਾ ਥੋੜ੍ਹਾ ਕਰਕੇ ਦੋ ਵਾਰੀ ਆਪਾਂ ਇਹਨੂੰ ਐਡ ਕਰਨਾ ਹੈਗਾ, ਥੋੜ੍ਹਾ ਥੋੜ੍ਹਾ। ਜ਼ਰੂਰਤ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਨਿੰਬੂ ਐਡ ਨਹੀਂ ਕਰਨਾ, ਠੀਕ ਹੈ ਜੀ। ਲਓ ਜੀ, ਹੁਣ ਇਸ ਟਾਈਮ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ ਹੈਗਾ ਮਿਲਕ ਕੇਕ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਹੋਰ ਐਡ ਕੀਤਾ ਹੈ। ਇਹ ਜ਼ਰੂਰ ਪਾਉਣਾ ਤੁਸੀਂ। ਆਪਾਂ ਤਿੰਨ ਵਾਰੀ 3 ਚਮਚੇ ਪਾਏ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਮੇਜ਼ਰਮੈਂਟ ਦੇ ਹਿਸਾਬ ਨਾਲ ਦੱਸ ਦਿੱਤਾ। ਤੇ ਹੁਣ ਲਗਾਤਾਰ ਆਪਾਂ ਇਹਨੂੰ ਪਕਾ ਰਹੇ ਹਾਂ ਮੀਡੀਅਮ ਗੈਸ ਤੇ। ਲਓ ਜੀ, ਬਸ ਆਪਾਂ ਇਹਨੂੰ ਇੰਨਾ ਹੀ ਗਾੜ੍ਹਾ ਰੱਖਣਾ, ਇਸ ਤੋਂ ਘੱਟ ਨਹੀਂ ਰੱਖਣਾ, ਠੀਕ ਹੈ ਜੀ। ਇੰਨਾ ਬਹੁਤ ਜ਼ਿਆਦਾ, ਇਸ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਸੁਕਾਉਣਾ ਹੈਗਾ, ਕਿਉਂਕਿ ਇਹਨੇ ਆਪਣੇ ਆਪ ਹੀ ਗਾੜ੍ਹਾ ਹੋ ਜਾਣਾ। ਬਹੁਤ ਹੀ ਵਧੀਆ ਦਾਣੇਦਾਰ ਮਿਲਕ ਕੇਕ ਬਣ ਕੇ ਆਪਣਾ ਤਿਆਰ ਹੋਇਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਢਾਂਗੇ ਇੱਕ ਟਿਫਨ ਦੇ ਵਿੱਚ। ਟਿਫਨ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਸਾਈਡਾਂ ਤੇ ਚੰਗੀ ਤਰ੍ਹਾਂ ਇਹਨੂੰ ਦੇਸੀ ਘਿਓ ਨੂੰ ਲਗਾ ਲਿਆ। ਇਸ ਤਰੀਕੇ ਨਾਲ ਤੁਹਾਡੇ ਕੋਲ ਜਿਹੜਾ ਵੀ ਘਰ ਦੇ ਵਿੱਚ ਡੱਬਾ, ਤੁਸੀਂ ਉਸ ਦੇ ਵਿੱਚ ਇਹਨੂੰ ਜਮਾ ਸਕਦੇ ਹੋ, ਕਿਉਂਕਿ ਹਲਵਾਈਆਂ ਕੋਲ ਤਾਂ ਬਹੁਤ ਖੁੱਲ੍ਹੇ ਖੁੱਲ੍ਹੇ ਭਾਂਡੇ ਹੁੰਦੇ ਆ, ਠੀਕ ਹੈ ਜੀ। ਆਪਾਂ ਤਾਂ ਘਰ ਦੇ ਵਿੱਚ ਆਪਾਂ ਬੱਚਿਆਂ ਦੇ ਲਈ ਸਪੈਸ਼ਲ ਬਣਾ ਕੇ ਤਿਆਰ ਕਰਦੇ ਪਏ ਹਾਂ। ਲਓ ਜੀ, ਸਾਰਾ ਮਿਲਕ ਕੇਕ ਆਪਾਂ ਡੱਬੇ ਦੇ ਵਿੱਚ ਕੱਢ ਦਾਂਗੇ ਤੇ ਜਿੰਨਾ ਥੋੜ੍ਹਾ ਜ਼ਿਆਦਾ ਹੋਊਗਾ ਤੇ ਆਪਾਂ ਛੋਟੇ ਟਿਫਨ ਦੇ ਵਿੱਚ ਕੱਢਤਾ ਸੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹ ਬਹੁਤ ਵਧੀਆ ਇਹਨੂੰ ਆਪਾਂ ਜਮਾਵਾਂਗੇ 5-6 ਘੰਟੇ ਦੇ ਲਈ। ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਬਰੀਕ ਕੱਟੇ ਹੋਏ ਬਦਾਮ, ਠੀਕ ਹੈ ਜੀ। ਤੁਹਾਨੂੰ ਜਿਹੜੇ ਵੀ ਡਰਾਈ ਫਰੂਟ ਵਧੀਆ ਲੱਗਦੇ, ਤੁਸੀਂ ਇਹਦੇ ਵਿੱਚ ਪਿਸਤਾ ਵੀ ਪਾ ਸਕਦੇ ਹੋ। ਨਹੀਂ ਤੁਹਾਡਾ ਮਨ ਕਰਦਾ, ਤੁਸੀਂ ਬਿਲਕੁਲ ਵੀ ਨਾ, ਚਾਹੇ ਕੁਛ ਵੀ ਨਾ ਪਾਓ, ਤਾਂ ਵੀ ਇਹਦਾ ਟੇਸਟ ਬਹੁਤ ਵਧੀਆ ਆਊਗਾ, ਕਿਉਂਕਿ ਘਰ ਦੇ ਵਿੱਚ ਬਣਾਇਆ ਸ਼ੁੱਧ ਮਿਲਕ ਕੇਕ ਹੈ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਦੇ ਨਾਲ ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਟਿਫਨ ਨੂੰ ਚੰਗੀ ਤਰ੍ਹਾਂ 5-6 ਘੰਟੇ ਲਈ ਇੱਕ ਗਰਮ ਜਗ੍ਹਾ ਤੇ ਰੱਖ ਦਾਂਗੇ, ਠੀਕ ਹੈ ਜੀ, ਤਾਂ ਕਿ ਬਹੁਤ ਵਧੀਆ ਕਿ ਇਹ ਤਿਆਰ ਹੋਵੇ। ਕਿਉਂਕਿ ਜਦੋਂ ਤੁਸੀਂ ਇਹਨੂੰ ਗਰਮ ਜਗ੍ਹਾ ਤੇ ਰੱਖੋਗੇ ਨਾ, ਤੇ ਇਹਦਾ ਕਲਰ ਹੋਰ ਵੀ ਜ਼ਿਆਦਾ ਡਾਰਕ ਹੋ ਜਾਊਗਾ। ਤੇ ਇਹੀ ਤਾਂ ਆਪਣੇ ਮਿਲਕ ਕੇਕ ਦੀ ਬਹੁਤ ਵਧੀਆ ਪਹਿਚਾਣ ਆ, ਠੀਕ ਹੈ ਜੀ। ਲਓ ਜੀ, ਸਭ ਨੂੰ ਆਪਾਂ ਇਹਨੂੰ ਬੰਦ ਕਰ ਦਿੱਤਾ ਹੈ। ਤੇ ਹੁਣ ਆਪਾਂ 5-6 ਘੰਟੇ ਲਈ ਇਹਨੂੰ ਬੰਦ ਕਰਕੇ ਢੱਕ ਕੇ ਰੱਖ ਦਾਂਗੇ। ਕਿਉਂਕਿ ਜਦੋਂ ਵੀ ਆਪਾਂ ਮਿਲਕ ਕੇਕ ਬਣਾਉਣਾ ਨਾ, ਤੁਸੀਂ ਚੀਨੀ ਨੂੰ, ਖੰਡ ਨੂੰ, ਜੋ ਵੀ ਤੁਸੀਂ ਕਹਿੰਦੇ ਹੋ, ਉਹਨੂੰ ਨਾਲ ਦੀ ਨਾਲ ਦੁੱਧ ਵਿੱਚ ਐਡ ਕਰ ਦੇਣੀ ਆ, ਕਿਉਂਕਿ ਉਹ ਜਿਵੇਂ ਜਿਵੇਂ ਪਾਣੀ ਛੱਡਦੀ ਆ ਦੁੱਧ ਦੇ ਵਿੱਚ, ਉਵੇਂ ਉਵੇਂ ਇਹਦਾ ਕਲਰ ਡਾਰਕ ਹੁੰਦਾ ਜਾਂਦਾ, ਚੀਨੀ ਦਾ ਕਲਰ ਥੋੜ੍ਹਾ ਜਿਹਾ ਬਰਾਊਨ ਹੋ ਜਾਂਦਾ। ਲਓ ਜੀ, ਆਪਾਂ ਕਾਟਨ ਦੇ ਕੱਪੜੇ 'ਚ ਚੰਗੀ ਤਰ੍ਹਾਂ ਵਲੇਟ ਦਿੱਤਾ। ਬਾਅਦ ਵਿੱਚ ਆਪਾਂ ਇਹਨੂੰ ਇਹਦੇ ਉੱਪਰ ਇੱਕ ਵਾਰੀ ਗਰਮ ਕੱਪੜਾ ਵੀ ਦੇਵਾਂਗੇ, ਠੀਕ ਹੈ ਜੀ। ਲਓ ਜੀ, ਹੁਣ 5-6 ਘੰਟੇ ਆਪਾਂ ਇਹਨੂੰ ਬਿਲਕੁਲ ਵੀ ਨਹੀਂ ਹਿਲਾਉਣਾ ਹੈਗਾ।
ਲਓ ਜੀ, 5-6 ਘੰਟੇ ਹੋ ਚੁੱਕੇ ਨੇ। ਆਪਾਂ ਇਹਨੂੰ ਇੱਕ ਗਰਮ ਕੱਪੜੇ ਵਿੱਚ ਰੱਖਤਾ ਸੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਫੇਰ ਬਾਹਰ ਲਿਆ ਕੇ ਕਾਟਨ ਦੇ ਕੱਪੜੇ 'ਚ ਦਿਖਾ ਦਿੱਤਾ, ਕਿਉਂਕਿ ਇਹਨੂੰ ਜਿੰਨੀ ਤੁਸੀਂ ਗਰਮੈਸ਼ ਦੋਗੇ ਨਾ, ਉਨਾ ਵਧੀਆ ਇਹ ਮਿਲਕ ਕੇਕ ਬਣ ਕੇ ਤਿਆਰ ਹੁੰਦਾ। ਇਹ ਬਿਲਕੁਲ ਵੀ ਠੰਡੀ ਜਗ੍ਹਾ ਤੇ ਨਹੀਂ ਬਣਦਾ ਹੈਗਾ, ਇਹਨੂੰ ਗਰਮ ਕੱਪੜੇ ਦੇ ਵਿੱਚ ਜ਼ਰੂਰ ਰੱਖਣਾ ਜ਼ਰੂਰੀ ਹੈ। ਲਓ ਜੀ, ਬਹੁਤ ਵਧੀਆ ਮਿਲਕ ਕੇਕ ਬਣ ਕੇ ਤਿਆਰ ਹੋਇਆ ਤੇ ਬਹੁਤ ਹੀ ਦਾਣੇਦਾਰ। ਆਪਾਂ ਤੁਹਾਨੂੰ ਕੱਢ ਕੇ ਦਿਖਾ ਦਿੰਦੇ ਹਾਂ। ਸਾਈਡਾਂ ਤੋਂ ਆਪਾਂ ਇੱਕ ਕਾਚੂ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਛੁਡਾਵਾਂਗੇ ਤਾਂ ਕਿ ਬਿਲਕੁਲ ਵੀ ਨਾਲ ਨਾ ਲੱਗੇ, ਕਿਉਂਕਿ ਆਪਾਂ ਇਹਦੇ ਵਿੱਚ ਘਿਓ ਪਹਿਲਾਂ ਹੀ ਐਡ ਕਰਤਾ ਸੀ, ਦੇਸੀ ਘਿਓ। ਤੁਸੀਂ ਚਾਹੋ ਤਾਂ ਜਿਹੜੇ ਵੀ ਤੁਹਾਡੇ ਘਰ ਦੇ ਵਿੱਚ ਟਿਫਨ, ਜੋ ਵੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਡੂੰਘਾ ਬਰਤਨ ਆ, ਤੁਸੀਂ ਉਹਦੇ ਵਿੱਚ ਇਹਨੂੰ ਜਮਾ ਸਕਦੇ ਹੋ। ਤੁਸੀਂ ਮੇਰੇ ਤਰੀਕੇ ਨਾਲ ਇੱਕ ਵਾਰ ਜ਼ਰੂਰ ਘਰ ਦੇ ਵਿੱਚ ਮਿਲਕ ਕੇਕ ਬਣਾਇਓ, ਕਿਉਂਕਿ ਬਣਾਉਣਾ ਬਹੁਤ ਜ਼ਿਆਦਾ ਸੌਖਾ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਉੱਪਰ ਹੱਥ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਵਾਂਗੇ ਤੇ ਨੀਚੇ ਨੂੰ ਇਹ ਚੰਗੀ ਤਰ੍ਹਾਂ ਮਿਲਕ ਕੇਕ ਬਣ ਕੇ ਆਪ ਹੀ ਤਿਆਰ ਹੋ ਕੇ ਬਾਹਰ ਪਲੇਟ ਦੇ ਵਿੱਚ ਆ ਜਾਣਾ ਇਸ ਤਰੀਕੇ ਦੇ ਨਾਲ। ਲਓ ਜੀ, ਬਹੁਤ ਵਧੀਆ ਮਿਲਕ ਕੇਕ ਬਣ ਕੇ ਤਿਆਰ ਹੋਇਆ ਤੇ ਆਪਾਂ ਦੋਨਾਂ ਨੂੰ ਬਾਹਰ ਕੱਢ ਲਿਆ। ਤੁਸੀਂ ਦੇਖ ਸਕਦੇ ਹੋ, ਇਹਦਾ ਕਲਰ ਵੀ ਬਹੁਤ ਵਧੀਆ ਹੋ ਗਿਆ, ਅੱਗੇ ਥੋੜ੍ਹਾ ਜਿਹਾ ਹਲਕਾ ਡਾਰਕ ਹੋ ਗਿਆ ਹੈ, ਕਿਉਂਕਿ ਇਹਨੂੰ ਬਣਾਉਣਾ ਤਾਂ ਬਹੁਤ ਸੌਖਾ, ਪਰ ਜੇ ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾਓਗੇ ਨਾ ਤੇ ਮੇਜ਼ਰਮੈਂਟ ਸਹੀ ਹੋਊਗਾ ਤੇ ਚੀਜ਼ ਬਹੁਤ ਵਧੀਆ ਬਣ ਕੇ ਘਰ ਦੇ ਵਿੱਚ ਬਿਲਕੁਲ ਸ਼ੁੱਧ ਤਿਆਰ ਹੁੰਦੀ ਹੈ। ਲਓ ਜੀ, ਜਿੰਨੇ ਤੁਹਾਨੂੰ ਵਧੀਆ ਲੱਗਦੇ ਛੋਟੇ ਪੀਸ, ਵੱਡੇ ਪੀਸ, ਜਿਹੜੇ ਵੀ ਤੁਹਾਨੂੰ ਵਧੀਆ ਸਾਈਜ਼ 'ਚ ਲੱਗਦੇ, ਤੁਸੀਂ ਉਸੇ ਤਰੀਕੇ ਨਾਲ ਸਾਈਜ਼ ਨੂੰ ਕੱਟ ਸਕਦੇ ਹੋ, ਵੱਡੇ ਛੋਟੇ ਜਿਵੇਂ ਤੁਹਾਨੂੰ ਵਧੀਆ ਲੱਗਦਾ ਹੈ। ਤੁਸੀਂ ਇਸ ਨੂੰ ਜਦੋਂ ਬਣਾਓਗੇ ਤੇ ਖਾਓਗੇ ਨਾ, ਤੁਸੀਂ ਖੁਦ ਹੀ ਕਹੋਗੇ ਇੰਨੀ ਵਧੀਆ ਇਹ ਮਿਲਕ ਕੇਕ ਬਣ ਕੇ ਤਿਆਰ ਹੁੰਦਾ ਨਾ, ਦਾਣੇਦਾਰ, ਬਹੁਤ ਹੀ ਟੇਸਟੀ। ਬਸ ਬਣਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਪਰ ਟਾਈਮ ਜ਼ਰੂਰ ਲੱਗ ਜਾਂਦਾ ਇਹਨੂੰ ਘੰਟਾ, ਕਿਉਂਕਿ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਪਕਾਉਣਾ ਹੁੰਦਾ ਤੇ ਉਹਨੂੰ ਬਿਲਕੁਲ ਸੁਕਾਉਣਾ ਹੁੰਦਾ, ਠੀਕ ਹੈ ਜੀ। ਲਓ ਜੀ, ਆਪਾਂ ਛੋਟੇ ਛੋਟੇ ਪੀਸ ਕੱਟ ਲਏ ਨੇ, ਤੁਸੀਂ ਦੇਖ ਸਕਦੇ ਹੋ ਪਲੇਟ ਨਾਲ ਬਿਲਕੁਲ ਨਹੀਂ ਲੱਗ ਰਿਹਾ ਹੈ ਤੇ ਬਹੁਤ ਵਧੀਆ ਮਿਲਕ ਕੇਕ ਬਣ ਕੇ ਤਿਆਰ ਹੋਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਦਾਣੇਦਾਰ, ਬਿਲਕੁਲ ਸੌਫਟ। ਜਿੰਨਾ ਤੁਸੀਂ ਮਰਜ਼ੀ ਬੱਚੇ ਨੂੰ ਖਵਾਓ, ਬਿਲਕੁਲ ਵੀ ਖਰਾਬ ਨਹੀਂ ਕਰਦਾ ਹੈਗਾ। ਮਿੱਠਾ ਵੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ ਘਰ ਦੇ ਵਿੱਚ। ਨਾਲੇ ਚੀਜ਼ ਬਹੁਤ ਵਧੀਆ, ਬਿਲਕੁਲ ਸ਼ੁੱਧ ਦੁੱਧ ਤੋਂ ਤੇ ਸ਼ੁੱਧ ਦੇਸੀ ਘਿਓ ਤੋਂ ਤਿਆਰ ਕੀਤਾ ਹੋਇਆ ਮਿਲਕ ਕੇਕ। ਜ਼ਰੂਰ ਬਣਾਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਅਸੀਂ ਹਾਜ਼ਰ ਹੋਈਏ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਵੇ ਕਿ ਤੁਸੀਂ ਸਾਡੀ ਵੀਡੀਓ ਦੇਖ ਰਹੇ ਆ, ਕਿਉਂਕਿ ਅਸੀਂ ਤੁਹਾਨੂੰ ਜੋ ਵੀ ਦਿਖਾਉਂਦੇ ਹਾਂ ਬਿਲਕੁਲ ਰੀਅਲ ਦਿਖਾਉਂਦੇ ਹਾਂ। ਤੁਸੀਂ ਇੱਕ ਵਾਰੀ ਸਾਡੇ ਤਰੀਕੇ ਨਾਲ ਜ਼ਰੂਰ ਬਣਾਇਓ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ। ਲਓ ਜੀ, ਬਿਲਕੁਲ ਸੌਫਟ ਹੈ ਇਹ, ਬਿਲਕੁਲ ਦਾਣੇਦਾਰ। ਇਸ ਤਰ੍ਹਾਂ ਨਹੀਂ ਹੈਗਾ ਵੀ ਉਹ ਬਹੁਤ ਜ਼ਿਆਦਾ ਸਖਤ ਹੋ ਜੂਗੀ। ਜਿਵੇਂ ਤੁਹਾਨੂੰ ਆਪਾਂ ਬਣਾ ਕੇ ਦਿਖਾਈਏ, ਬਿਲਕੁਲ ਐਂ ਹੀ ਰਹੂਗੀ। ਤੁਸੀਂ ਭਾਵੇਂ ਹਫ਼ਤਾ ਰੱਖ ਲਓ, ਬਿਲਕੁਲ ਇਸ ਤਰ੍ਹਾਂ ਹੀ ਰਹੂਗੀ। ਓਕੇ ਜੀ, thank you, bye.